ਯੂਥ ਵਿੰਗ ਦੀ ਜਿਹੜੀ ਪ੍ਰਧਾਨਗੀ ਦੀ ਚੋਣ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਅੱਜ ਮੀਟਿੰਗ ਵੀ ਕੀਤੀ ਗਈ ਹੈ ਇੱਥੇ ਦਫ਼ਤਰ।
ਅਸੀਂ ਜੀ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਯੂਥ ਕੋਆਰਡੀਨੇਟਰਸ ਜਿਹੜੇ ਆ ਅਪੁਆਇੰਟ ਕਰ ਰਹੇ ਆ। ਤਾਂ ਅੱਜ ਸਾਡੇ ਜਿਹੜੇ ਜ਼ਿਲ੍ਹੇ ਦੇ ਯੂਥ ਪ੍ਰਧਾਨ ਹੈ ਸਰਦਾਰ ਰਣਜੀਤ ਸਿੰਘ ਫਤਿਹ ਜੀ ਅੱਜ ਇੱਥੇ ਆਏ ਸੀ ਤੇ ਨਾਲ ਸਾਡੇ ਜਿਹੜੇ ਹਲਕਾ ਭੁਲੱਥ ਦੇ ਕੋਆਰਡੀਨੇਟਰ ਸੁਰਜੀਤ ਸਿੰਘ ਗੋਰਾ ਜੀ, ਇਹ ਵੀ ਨਾਲ। ਅੱਜ ਸਾਰਿਆਂ ਦੇ ਨਾਲ ਜਿਹੜਾ ਆ ਖੁੱਲ੍ਹ ਕੇ ਵਿਚਾਰ ਵਟਾਂਦਰਾ ਵੀ ਹੋਇਆ ਤੇ ਨਾਲੇ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਕਿੰਨੀ ਜ਼ਿਆਦਾ ਇੰਪੋਰਟੈਂਸ ਆ ਉਹਨਾਂ ਦੇ ਕੰਮ ਦੀ। ਕਈ ਵਾਰੀ ਕਿਸੇ ਨੂੰ ਲੱਗਦਾ ਕਿ ਮੈਂ ਕੰਮ ਕਰਦਾ ਖਰੇ ਇਹਦਾ ਮੁੱਲ ਪੈਣਾ ਕਿ ਨਹੀਂ ਪੈਣਾ, ਪਰ ਸਾਡੀ ਪਾਰਟੀ ਦਾ ਰਿਜ਼ਲਟ ਜਿਹੜਾ ਆ ਉਹ ਸਾਰਿਆਂ ਦੇ ਸਾਹਮਣੇ। ਮੈਂ ਵੀ ਆਪ ਹਲਕਾ ਇੰਚਾਰਜ, ਮੈਂ ਨੌਜਵਾਨ ਆ ਤੇ ਮੈਂ ਅੱਜ ਆਪਣੇ ਘੱਟੋ ਘੱਟ ਜਿਹੜੇ ਵਿੱਚ ਬੈਠੇ ਸੀਗੇ ਬੰਦੇ, ਉਹਦੇ ਵਿੱਚ ਪੰਜ ਜਾਂ ਛੇ ਸਰਪੰਚ ਇਦਾਂ ਦੇ ਆਇਡੈਂਟੀਫਾਈ ਕਰਕੇ ਦਿਖਾਏ ਜਿਨ੍ਹਾਂ ਦੀ ਉਮਰ 35 ਤੋਂ ਵੀ ਘੱਟ ਆ ਤੇ ਉਹਨਾਂ ਦੇ ਪਿੰਡ ਦੇ ਕੰਮ ਬਹੁਤ ਸੋਹਣੇ ਹੋ ਰਹੇ। ਸੋ ਮੌਕਾ ਜਿਹੜਾ ਆ ਯੂਥ ਨੂੰ ਦੇਣ ਦੀ ਵੀ ਲੋੜ ਆ, ਪਲੱਸ ਜਿਹੜੀਆਂ ਕਈ ਇਦਾਂ ਦੀਆਂ ਗਵਰਨਮੈਂਟ ਦੀ ਹੀ ਸਕੀਮਸ ਆ ਜਿਹੜੀਆਂ ਕਿਸੇ ਨੂੰ ਬਹੁਤ ਲੋੜੀਂਦੀਆਂ ਪਰ ਉਹ ਪਹੁੰਚਦੀਆਂ ਨਹੀਂ, ਉਹ ਕੋਈ ਹੋਰ ਪਹੁੰਚਾ ਨਹੀਂ ਸਕਦਾ, ਉਹ ਨੌਜਵਾਨ ਹੀ ਪਹੁੰਚਾ ਸਕਦੇ। ਸੋ ਉਹਨਾਂ ਦੀ ਬੇਨਤੀ ਕੀਤੀ ਗਈ ਕਿ ਬਈ ਆਉਣ ਵਾਲੇ ਸਮੇਂ 'ਚ ਬਹੁਤ ਇਹੋ ਜਿਹੇ ਕੰਮ ਹੈ ਜਿਹੜੇ ਉਹਨਾਂ ਦੇ ਹੱਥੀਂ ਕਰਾਉਣੇ ਆ ਤੇ ਲੋਕੀ ਵਾਹ ਵਾਹ ਕਰਨਗੇ ਤੇ it would be nice ਕਿ ਜੇ ਉਹ ਇਹਦੇ ਮੋਹਰੇ ਲੱਗ ਕੇ ਜਿਹੜਾ ਆਪਣੇ ਪਿੰਡ ਦਾ ਜਿੰਨਾ ਸਵਾਰ ਸਕਦੇ ਸਵਾਰ ਲੈਣ।
ਘੁੰਮਣ ਸਾਹਿਬ, ਦੇਖਿਆ ਜਾਵੇ ਤਾਂ ਕਰੀਏ ਗੱਲ ਤੇ ਹਰੇਕ ਪਿੰਡ ਵਿੱਚ ਜਿਹੜੇ ਯੂਥ ਕਲੱਬ ਬਣਾਏ ਜਾਣਗੇ ਜਾਂ?
ਹਰ ਪਿੰਡ 'ਚ ਜੀ, ਹਰ ਪਿੰਡ 'ਚ, ਕਿਉਂਕਿ ਨਾ ਕੀ ਹੁੰਦਾ ਸੀਗਾ ਪਿਛਲੇ ਸਮੇਂ 'ਚ ਮੈਂ ਵੀ ਦੇਖਿਆ, ਮੈਂ ਆਪ ਮਹਿਸੂਸ ਕਰਦਾ ਕਿ ਸਪੋਰਟਸ ਦੀਆਂ ਗ੍ਰਾਂਟਾਂ ਦਿੱਤੀਆਂ ਜਾਂਦੀਆਂ, ਉਹ ਬਾਅਦ 'ਚ ਕੂੜ ਕਬਾੜ ਹੀ ਹੋ ਜਾਂਦਾ। ਹੁਣ ਵੀ ਆਪਾਂ ਜੇ ਚੱਲ ਜਾਈਏ ਨਾ ਪਿਛਲੇ ਕਿਤੇ ਕਿਸੇ ਨੇ ਜਿੰਮ ਦਿੱਤਾ, ਹੁਣੀ ਜੇ ਆਪਾਂ ਗੇੜਾ ਕੱਢ ਆਈਏ ਤੇ ਉਹ ਇਸ ਟਾਈਮ ਕਬਾੜ ਆ। ਇਹ ਕੰਮ 'ਚ ਕਾਮਯਾਬ ਤਾਂ ਹੋਣਾ ਜੇ ਇੱਕ ਪਰਮਾਨੈਂਟ ਕਮੇਟੀ ਹੋਊਗੀ, ਕਲੱਬ ਹੋਊਗਾ, ਕਲੱਬ ਉਹਨੂੰ ਮੇਨਟੇਨ ਕਰੇ, ਕਲੱਬ ਨੂੰ ਪਿੱਛੋਂ ਸਰਕਾਰ ਵੀ ਪੈਸੇ ਦਊਗੀ, ਪਲੱਸ ਕਲੱਬ ਆਪਣੇ ਦਮ ਤੇ ਵੀ ਕਈ ਕੰਮ ਜਿਹੜੇ ਇਹੋ ਜਿਹੇ ਡਿਸੀਜਨ ਲੈ ਸਕਦਾ ਆ ਜਿਹੜੇ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਪਿੰਡ ਦੇ ਹਿੱਤ ਦੇ ਆ। ਹੁਣ ਕਿਸੇ ਪਿੰਡ, ਫੋਰ ਐਗਜ਼ਾਮਪਲ ਮਹਿਮਦਪੁਰ ਪਿੰਡ ਆ, ਉਹਦਾ ਫੈਸਲਾ ਮੈਂ ਥੋੜਾ ਭੁਲੱਥ ਬੈਠਾ ਲਊਂਗਾ ਕਿ ਇਹਨਾਂ ਨੂੰ ਕੀ ਚਾਹੀਦਾ ਕੀ ਨਹੀਂ। ਸਾਡੇ ਹਲਕੇ 'ਚ ਇਦਾਂ ਵੀ ਕਈ ਵਾਰੀ ਹੋਇਆ ਕਿ ਕਿਸੇ ਪਿੰਡ ਦੇ ਵਿੱਚ ਲੋਕੀ ਕਬੱਡੀ ਵਧੀਆ ਖੇਡਦੇ ਆ, ਉਹਨਾਂ ਨੂੰ ਗਰਾਊਂਡ ਫੁੱਟਬਾਲ ਦੀ ਦਿੱਤੀ, ਉਹਨਾਂ ਨੇ ਕੀ ਕਰਨੀ ਫੁੱਟਬਾਲ ਦੀ ਗਰਾਊਂਡ? ਤੇ ਕਿਤੇ ਥਾਂ ਤੇ ਕ੍ਰਿਕਟ ਵਧੀਆ ਖੇਡਦੇ, ਉਹਨਾਂ ਨੂੰ ਵਾਲੀਬਾਲ ਦੇ ਦਿੱਤਾ। ਸੋ ਅਸੀਂ ਚਾਹੁੰਦੇ ਕਿ ਪਿੰਡ ਦਾ ਨੌਜਵਾਨ ਯੂਥ ਜਿਨ੍ਹਾਂ ਨੇ ਖੇਡਣਾ, ਉਹ ਖੁਦ ਹੀ ਫੈਸਲਾ ਕਰਨ, ਉਹ ਪੈਸਿਆਂ ਦੀ ਮੈਨੇਜਮੈਂਟ ਵੀ ਉਹੀ ਦੇਖਣ ਤੇ ਹਰ ਇੱਕ ਚੀਜ਼ ਜਿਹੜਾ ਆ। ਇਨਫੈਕਟ ਅਸੀਂ ਆ ਪਹਿਲੀ ਵਾਰੀ ਤਾਂ ਹੋ ਰਿਹਾ, ਸਾਡੇ ਹਲਕੇ ਦੇ ਲਗਭਗ ਸਾਰੇ ਪਿੰਡਾਂ ਨੂੰ ਕਿਸੇ ਨੂੰ ਅਸੀਂ ਸਟੇਡੀਅਮ ਦੇ ਰਹੇ, stadium is a big thing, playground ਦੇ ਰਹੇ, ਪਾਰਕ ਦੇ ਰਹੇ, ਤੇ ਉਹ ਜਿੰਨਾ ਕੰਮ ਹੈ ਇਹਨਾਂ ਦੇ ਥਰੂ ਕਰਾਉਣਾ ਚਾਹੁੰਦੇ ਅਸੀਂ।
ਘੁੰਮਣ ਸਾਹਿਬ ਦਾ, ਸਾਡੇ ਯੂਥ ਦੇ ਜਿਹੜੇ ਹਲਕਾ ਕੋਆਰਡੀਨੇਟਰ ਨੇ ਸੁਰਜੀਤ ਸਿੰਘ ਗੋਰਾ ਜੀ ਦਾ, ਜਿਨ੍ਹਾਂ ਨੇ ਮੀਟਿੰਗ ਪਲਾਨ ਕੀਤੀ ਹੈ, ਕਿਉਂਕਿ ਬਹੁਤ ਜ਼ਰੂਰੀ ਸੀਗਾ। ਮੈਂ ਬਿਲਕੁਲ ਨਵਾਂ ਮੈਨੂੰ ਅਹੁਦਾ ਮਿਲਿਆ ਹੈ ਤੇ ਮੇਰੀ ਇੱਕ ਤਾਂ ਫੇਸ ਟੂ ਫੇਸ ਸਾਰਿਆਂ ਦੇ ਨਾਲ ਕਨਵਰਸੇਸ਼ਨ ਨਹੀਂ ਸੀ ਹੋਈ, ਸਾਰਿਆਂ ਨੂੰ ਨਹੀਂ ਸੀ ਜਾਣਦਾ। ਸੋ ਅੱਜ ਸਾਰਿਆਂ ਨੂੰ ਮਿਲੇ ਆ ਔਰ ਜਿਹੜੀਆਂ ਆਉਣ ਵਾਲੀਆਂ ਨੀਤੀਆਂ ਸਾਡੀ ਸਰਕਾਰ ਦੀਆਂ, ਜਿਹੜੀਆਂ ਸਕੀਮਾਂ ਯੂਥ ਦੇ ਲਈ ਹੈ, ਨੌਜਵਾਨਾਂ ਦੇ ਲਈ ਆ, ਉਹ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਯੂਥ ਦੇ ਜਿਹੜੇ ਪਿੰਡਾਂ ਦੇ ਕੋਆਰਡੀਨੇਟਰ ਨੇ, ਉਹਨਾਂ ਨੂੰ ਇੱਕ ਤਿਆਰ ਕਰਨ ਦੇ ਲਈ, ਉਹਨਾਂ ਨੂੰ ਅੱਗੋਂ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਐਜ਼ ਏ ਟ੍ਰੇਨਰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹ ਮੀਟਿੰਗ ਕੀਤੀ ਗਈ ਆ, ਉਹਨਾਂ ਨਾਲ ਇਹ ਵਾਰਤਾਲਾਪ ਕੀਤੀ ਗਈ ਆ। ਸੋ ਬਹੁਤ ਸਕਸੈਸਫੁਲ ਰਹੀ ਆ ਮੀਟਿੰਗ। ਸੋ ਮੈਂ ਉਹਦੇ ਲਈ ਦੁਬਾਰਾ ਇੱਕ ਵਾਰੀ ਘੁੰਮਣ ਸਾਹਿਬ ਦਾ, ਸੁਰਜੀਤ ਸਿੰਘ ਗੋਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਪਹਿਲੋਂ ਤਾਂ ਮੈਂ ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਜੀ ਦਾ ਤੇ ਆਪਣੇ ਵੱਡੇ ਵੀਰ ਰਣਜੀਤ ਸਿੰਘ ਫਤਿਹ ਜੀ ਦਾ ਤੇ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਕਿ ਯੂਥ ਨੂੰ ਪਹਿਲ ਦੇ ਰਹੇ ਆ, ਕਿ ਪਿੰਡਾਂ ਵਿੱਚੋਂ ਨੌਜਵਾਨਾਂ ਨੂੰ ਤਾਂਹ ਚੱਕ ਰਹੇ ਆ, ਕਿ ਇੱਕ ਯੂਥ ਹੀ ਸਭ ਦੀ ਰੀੜ੍ਹ ਦੀ ਹੱਡੀ ਆ, ਜਿਹੜਾ ਕਿ ਇਹ ਯੂਥ ਨੌਜਵਾਨ ਹਰੇਕ ਨੂੰ ਅੱਗੇ ਲੈ ਕੇ ਜਾਂਦਾ ਵਾ। ਮੈਂ ਯੂਥ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਪਿੰਡਾਂ ਦੇ ਵਿੱਚ ਤਕੜੇ ਹੋ ਕੇ ਕੰਮ ਕਰੋ, ਨਾਲ ਯੂਥ ਦੇ ਨਾਲ ਅਟੈਚ ਹੋਵੋ ਤੇ ਵੱਧ ਤੋਂ ਵੱਧ ਜਿਹੜੇ ਸਰਕਾਰ ਵੱਲੋਂ ਆਪਾਂ ਨੂੰ ਸਬਸਿਡੀਆਂ ਮਿਲਦੀਆਂ ਵਾ, ਸਹੂਲਤਾਂ ਮਿਲਦੀਆਂ, ਉਹਦਾ ਲਾਭ ਉਠਾਈਏ।
ਇਹਦਾ ਮੁੱਖ ਮਕਸਦ ਕੀ ਹੈ? ਮਤਲਬ ਜਿਹੜਾ ਤੁਸੀਂ ਯੂਥ ਵਿੰਗ ਦਾ ਪ੍ਰਧਾਨ ਜਾਂ ਕੋਆਰਡੀਨੇਟਰ ਚੁਣਿਆ ਜਿੱਦਾਂ, ਇਹਦਾ ਮੁੱਖ ਮਕਸਦ ਕੀ ਹੈ ਤੁਹਾਡੇ ਵੱਲੋਂ ਜਿੱਦਾਂ?
ਦੇਖੋ ਜੀ, ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜਾ ਕਿ ਹੁਣ ਆਪਣੇ ਨੌਜਵਾਨ ਨਸ਼ਿਆਂ ਵੱਲ ਬਹੁਤ ਜ਼ਿਆਦਾ ਤੁਰ ਪਏ ਆ। ਇਹ ਥੋੜ੍ਹਾ ਕਿ ਇਹ ਸਰਕਾਰ ਵੱਲੋਂ ਇਸ ਪਾਸੇ ਤਰ ਲੈ ਕੇ ਗਏ ਆ ਕਿ ਜਿਹੜਾ ਖੇਡਾਂ ਵੱਲ ਧਿਆਨ ਜਾਊਗਾ, ਨਸ਼ਿਆਂ ਤੋਂ ਵਿਹਲੇ ਹੋਣਗੇ ਤੇ ਖੇਡਾਂ ਵੱਲ ਲੱਗਣਗੇ।
ਹਾਂਜੀ। ਤੇ ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਕਿ ਜੀ ਯੁੱਧ ਨਸ਼ਿਆਂ ਵਿਰੁੱਧ, ਤੇ ਸਰਕਾਰ ਠੱਲ੍ਹ ਵੀ ਪਾ ਰਹੀ ਹੈ ਨਸ਼ਿਆਂ ਨੂੰ ਕਹਿੰਦੇ ਜੀ।
ਦੇਖੋ ਜੀ, 100% ਦੇ ਵਿੱਚੋਂ 10-20% ਹੁਣ ਰਹਿ ਗਿਆ ਵਾ, ਬਾਕੀ ਠੱਲ੍ਹ ਸਾਰੇ ਪਾਸੇ ਪੈ ਗਈ। ਜਿਹੜੇ ਵੱਡੇ ਮਗਰਮੱਛ ਸੀ ਉਹ ਫੜੇ ਗਏ ਆ ਤੇ ਬਾਕੀ ਜਿਹੜੇ ਕਿ ਆਮ ਪਿੰਡਾਂ ਦੇ ਵਿੱਚ ਆ, ਉਹ ਡਰਦੇ ਹੁਣ ਘਰੋਂ ਬਾਹਰ ਨਹੀਂ ਨਿਕਲਦੇ ਹੈਗੇ ਤੇ ਕੁਝ ਸਮੇਂ ਦੇ ਵਿੱਚ ਵਿੱਚ ਹੀ ਇਹ ਜਿਹੜਾ ਕਿ ਠੱਲ੍ਹ ਪੈ ਜੂਗੀ ਨਸ਼ਿਆਂ ਨੂੰ ਜੀ।
ਕਿੱਦਣ ਤੋਂ ਤੁਸੀਂ ਆਪਣੀ ਮੁਹਿੰਮ ਸ਼ੁਰੂ ਕਰਨ ਲੱਗੇ ਹੋ ਫਿਰ?
ਦੇਖੋ ਜੀ, ਇਹ ਤਾਂ ਅੱਜ 3 ਮਹੀਨੇ ਪਹਿਲਾਂ ਤੋਂ ਅਸੀਂ ਆਪਣੀ ਜਿਹੜੀ ਯੂਥ ਦੀ ਆ ਨਾ ਟ੍ਰੇਨਿੰਗ ਸਾਡੀ ਹੋ ਕੇ ਆ ਗਈ ਸੀ ਤੇ ਅਸੀਂ ਉਰੋਂ ਤੋਂ ਆਪਣਾ ਵਰਕ ਸ਼ੁਰੂ ਕੀਤਾ ਹੋਇਆ ਵਾ। ਜਿੱਦਾਂ ਜਿੱਦਾਂ ਸਾਨੂੰ ਸਰਕਾਰ ਅਗਾੜੀ ਹਦਾਇਤਾਂ ਦੇਈ ਜਾਂਦੀ ਹੈ, ਜਿੱਦਾਂ ਜਿੱਦਾਂ ਅਸੀਂ ਅਗਾੜੀ ਕੰਮ ਕਰਨੇ ਆ ਤੇ ਉੱਦਾਂ ਉੱਦਾਂ ਅਸੀਂ ਅਗਾੜੀ ਵਰਕ ਪਿੰਡਾਂ ਵਿੱਚ ਕਰਨੇ ਸ਼ੁਰੂ ਕਰਤੇ ਆ ਤੇ ਪਿੰਡਾਂ ਵਿੱਚ ਨੌਜਵਾਨਾਂ ਨੂੰ ਮਿਲ ਕੇ ਤੇ ਅਸੀਂ ਯੂਥ ਕਲੱਬ ਦੇ ਫਾਰਮ ਵੀ ਭਰਾਉਣੇ ਸ਼ੁਰੂ ਕਰਤੇ ਆ।
ਮੈਂ ਗੱਲ